ਯੋਧੇ ਵੀ ਹੋਣ ਜੇਕਰ। ਤੋਰ ਅਰੀਨ, ਅਰੀਨ ਹੁੰਦਾ ਵੈਰੀ, ਅਰੀ ਦਾ ਮਤਲਬ ਵੈਰੀ ਹੁੰਦਾ, ਤੋੜ ਤੋੜ ਦੇਣ ਵੈਰੀ ਨੂੰ, ਦੋ ਟੋਟੇ ਕਰਕੇ ਸੁੱਟ ਦੇਣ, ਟੁਕੜੇ ਟੁਕੜੇ ਕਰ ਦੇਣ। ਤੋਰ ਅਰੀਨ ਤੇ ਮਰੋਰ ਮਵਾਸਨ। ਹਰੀ Singh ਜੀ ਨਲੂਆ ਸਾਡੇ ਜਰਨੈਲ ਯੋਧੇ ਮੈਦਾਨੇ ਜੰਗ ਦੇ ਵਿੱਚ ਫੌਜਾਂ ਦੇ ਆਹਮੋ ਸਾਹਮਣੇ ਆ ਕੇ ਫੌਜਾਂ ਖੜੀਆਂ ਹੋ ਗਈਆਂ। ਹੁਣ ਜਿਹੜਾ ਪਠਾਣਾ ਦਾ ਉਧਰੋਂ ਵੱਡਾ ਜਰਨੈਲ ਸੀ ਉਹ ਅੱਗੇ ਆਇਆ। ਹਰੀ Singh ਨਲੂਆ ਨੂੰ ਕਹਿਣ ਲੱਗਾ ਆ ਕੇ, ਕਹਿੰਦਾ ਕਿਉਂ ਇੰਨੇ ਮਾਵਾਂ ਦੇ ਪੁੱਤ ਮਰਵਾਉਣੇ ਨੇ, ਆਪਾਂ ਦੋਵੇਂ ਜੰਗ ਕਰ ਲੈਂਦੇ ਹਾਂ, ਜੇ ਤੁਸੀਂ ਹਾਰੇ ਹਾਰ ਗਏ ਤਾਂ ਸਮਝਾਂਗੇ ਤੁਸੀਂ ਸਾਰੇ ਹਾਰ ਗਏ, ਜੇ ਮੈਂ ਹਾਰ ਗਿਆ ਤਾਂ ਮੈਂ ਸਮਝੂ ਮੈਂ ਹਾਰ ਗਿਆ, ਸਾਰੇ ਹੀ ਹਾਰ ਗਏ, ਅਸੀਂ ਵਾਪਸ ਮੁੜ ਜਾਂਗੇ, ਕਿਉਂ ਇੰਨੇ ਮਾਵਾਂ ਦੇ ਪੁੱਤ ਮਰਵਾਉਣੇ ਨੇ। ਉਸ ਵਕਤ ਆ ਕਰਕੇ ਪਹਿਲਾਂ ਕਹਿੰਦਾ ਕਿਹੜਾ ਤੁਹਾਡਾ ਜਰਨੈਲ? ਹਰੀ Singh ਨਲੂਆ ਘੋੜੇ ਤੋਂ ਥੱਲੇ ਉਤਰਿਆ ਹੈ। ਸੋ ਕਹਿੰਦੇ ਆ ਕੇ ਪਹਿਲਾਂ ਹੱਥ ਮਿਲਾਉਣਾ ਹੈ। ਜਦੋਂ ਉਹਨੇ ਆ ਕੇ ਹਰੀ Singh ਜਰਨੈਲ ਨਾਲ ਹੱਥ ਮਿਲਾਇਆ, ਹੁਣ ਹਰੀ Singh ਜਰਨਲ ਵਿੱਚ ਇੰਨੀ ਤਾਕਤ ਸੀ ਹਰੀ Singh ਨਲੂਏ ਵਿੱਚ, ਉਹਨਾਂ ਨੇ ਮਾੜਾ ਜਿਹਾ ਝਟਕਾ ਮਾਰਿਆ, ਉਹਦੀ ਬਾਂਹ ਹੱਥ 'ਚ ਫੜਾਤੀ ਤੋੜ ਕੇ। ਉਹ ਕਹਿੰਦਾ ਜਦ ਇੰਨੀ ਜਾਨ ਵਾਲਾ ਇੱਕ ਹੀ ਬੰਦਾ ਇਹਨਾਂ ਦਾ, ਤੇ ਸਾਡੀ ਫੌਜ ਤਾਂ ਇੱਥੇ ਕੁਝ ਵੀ ਨਹੀਂ ਕਰੂ। ਉਹ ਸਾਰੇ ਹਾਰ ਕੇ ਮੁੜ ਗਏ ਉੱਥੋਂ। ਮਰੋੜ ਮਵਾਸਨ, ਮਰੋੜ ਕੇ ਸੁੱਟ ਦਿੰਦੇ। ਇੰਨੀ ਜਾਨ ਵਾਲੇ ਸਿਪਾਹੀ ਪੁਰਾਣੇ ਟਾਈਮਾਂ 'ਚ ਹੁੰਦੇ ਸੀ, ਹੁਣ ਵੀ ਸ਼ਾਇਦ ਹੋਣ, ਪਰ ਪੁਰਾਣੇ ਜਿਹੜੇ ਹੁੰਦੇ ਸੀ, ਮਹਾਰਾਜਾ ਪਟਿਆਲਾ ਦੀ ਫੌਜ ਸੀ ਇੱਕ ਬਹੁਤ ਤਕੜੀ, ਛੇ ਛੇ ਫੁੱਟ ਜਵਾਨ ਰੱਖੇ ਹੋਏ, ਜਿਹਦੇ 'ਚ ਜਿਹੜੀ ਕਸ਼ਮੀਰ 'ਚ ਜਾ ਕੇ ਮਰ ਗਈ ਸੀ ਸਾਰੀ, ਉਹ ਇਹੋ ਜਿਹੇ ਯੋਧੇ ਰੱਖੇ ਹੁੰਦੇ ਸੀ ਰਾਜਿਆਂ ਕੋਲ। ਪਰ ਸਤਿਗੁਰੂ ਕਹਿੰਦੇ ਮਾਤੇ ਮਤੰਗਨ ਮਾਨ ਮਲੈਂਗੇ, ਮਾਤੇ ਮਸਤ ਹੋਏ ਮਤੰਗਨ ਜਿਹੜੇ ਹਾਥੀ ਨੇ ਇਹਨਾਂ ਦੇ ਮਾਣ ਨੂੰ ਵੀ ਮਲ ਕੇ ਸੁੱਟ ਦੇਣ। ਪੈਂਡੇ ਖਾਂ ਵਾਂਗੂ, ਜਿਵੇਂ ਇੰਨੇ ਤਕੜਾ ਯੋਧਾ ਸੀ ਪੈਂਡੇ ਖਾਂ, ਜੇ ਹਾਥੀ ਦੀ ਲੱਤ ਫੜ ਲਏ ਤਾਂ ਹਾਥੀ ਨੂੰ ਤੁਰਨ ਨਹੀਂ ਸੀ ਦਿੰਦਾ, ਤੇ ਘੋੜਿਆਂ ਨੂੰ ਆਪਸ ਵਿੱਚ ਫੜ ਕੇ ਥੱਲੇ ਦੱਬ ਦਿੰਦਾ, ਝੋਟਿਆਂ ਨੂੰ ਭਿੜਦਿਆਂ ਨੂੰ ਹਟਾ ਦਿੰਦਾ ਸੀ। ਸਤਿਗੁਰੂ ਕਹਿੰਦੇ ਇਹ ਇੱਕ ਵੱਖਰੀ ਗੱਲ ਹੈ ਵੀ ਤਕੜੇ ਅੱਛੇ ਕਮਾਂਡੋ ਬਣ ਜਾਣਾ, ਤਕੜੇ ਅੱਛੇ ਟ੍ਰੇਨਿੰਗ ਲੈ ਲੈਣੀ ਤੇ ਬਹੁਤ ਸਾਰੇ ਫੌਜ ਬਣ ਜਾਣੀ, ਤੇ ਪਹਾੜ ਹਿੱਲਣ ਨਾ ਹਿੱਲਣ ਪਰ ਯੋਧੇ ਹਿੱਲਦੇ ਨਹੀਂ ਹੈ। ਤੋੜ ਤੋੜ ਕੇ ਦੁਸ਼ਮਣ ਨੂੰ ਸੁੱਟ ਦੇਣ ਵਾਲੇ ਹੋਣ, ਮਰੋੜ ਕੇ ਸੁੱਟ ਦੇਣ ਵਾਲੇ ਹੋਣ, ਹਾਥੀਆਂ ਦਾ ਮਾਣ ਦੂਰ ਕਰ ਦੇਣ। ਪਰ ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਸ਼੍ਰੀ ਪਤ ਜੋ ਲక్ష్ਮੀ ਦੇ ਪਤੀ ਨੇ, ਸ਼੍ਰੀ ਭਗਵਾਨ ਪਰਮੇਸ਼ਰ ਜੀ, ਉਹਨਾਂ ਦੀ ਕਿਰਪਾ ਤੋਂ ਬਿਨਾਂ ਤਿਆਗ ਜਹਾਨ ਨਿਦਾਨ ਚਲੈਂਗੇ। ਨਿਦਾਨ ਅੰਤ ਨੂੰ ਇਹੋ ਜਿਹੇ ਲੋਕ ਦੁਨੀਆ ਦੇ ਅੰਦਰੋਂ ਇਹ ਵੀ ਚਲੇ ਜਾਣਗੇ। ਇੱਕ ਦਿਨ ਤਾਂ ਸਾਰਿਆਂ ਨੇ ਜਾਣਾ ਹੀ ਹੈ।
ਤੋ ਕਹਿਣ ਦਾ ਭਾਵ ਹੈ ਕਿ ਉਹ ਤਾਂ ਉਹਦੀ ਕਿਰਤ ਹੈ। ਸਿਪਾਹੀ ਬਣਨਾ ਫੌਜ ਦਾ, ਭਲਵਾਨ ਬਣਨਾ, ਯੋਧੇ ਬਣਨਾ, ਕਮਾਂਡੋ ਬਣਨਾ, ਹਾਥੀਆਂ ਦੇ ਮਾਣ ਨੂੰ ਮਲ ਸੁੱਟਣਾ, ਉਹ ਤਾਂ ਉਹਨਾਂ ਦੀ ਇੱਕ ਕਿਰਤ ਹੈ। ਉਹਦੇ ਵਿੱਚ ਉਸ ਗੱਲ ਨਾਲ ਕੋਈ ਮਤਲਬ ਨਹੀਂ। ਜੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਉਹਨੇ, ਤਾਂ ਮਹਾਰਾਜ ਕਹਿੰਦੇ ਉਹ ਵੀ ਖਾਲੀ ਹੱਥ ਹੀ ਜਾਊਗਾ, ਕਿਉਂਕਿ ਇਸ ਚੀਜ਼ ਦੀ ਕਦਰ ਉੱਪਰ ਨਹੀਂ ਕਰਦੇ। ਉੱਥੇ ਨਹੀਂ ਕਹਿੰਦੇ ਕਿ ਆਓ ਜੀ ਸਾਹਿਬ ਤੁਸੀਂ ਬੜੇ ਤਕੜੇ ਹੋ, ਉੱਥੇ ਕੋਈ ਨਹੀਂ ਮੰਨਦਾ। ਉੱਥੇ ਸਿਰਫ ਇੱਕ ਗੱਲ ਨੂੰ ਹੀ ਵੱਡਾ ਮੰਨਦੇ ਨੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂ ਕੈ ਜਾ ਕਾ ਸਤਿਗੁਰ ਪੂਰਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਨਾ ਕਿਸੇ ਗੱਲ ਨੂੰ ਸੁਣਨਾ ਨਹੀਂ, ਤੇ ਪਰਲੋਕ ਵਿੱਚ ਇਹਨਾਂ ਚੀਜ਼ਾਂ ਨੇ ਕੰਮ ਨਹੀਂ ਦੇਣਾ। ਕਿੰਨਾ ਕੋਈ ਤਕੜਾ ਹੋ ਜਾਏ, ਕਿੰਨਾ ਹੀ ਕੋਈ ਤਕੜਾ ਹੋ ਜਾਏ, ਪਰ ਵਾਹਿਗੁਰੂ ਦੇ ਦਰ ਤੇ ਤਾਂ ਇੱਕੋ ਚੀਜ਼ ਪੁੱਛੀ ਜਾਂਦੀ, ਕਿੰਨੀ ਵਾਰ ਆਖਿਆ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਮਹਾਰਾਜ ਫਰਮਾਉਂਦੇ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਅਹੰਕਾਰੀਆਂ ਨਾਨਕ ਗਰਭ ਗਲੇ। ਕਿੱਡੇ ਕਿੱਡੇ ਭਲਵਾਨ ਹੋਏ ਸੰਸਾਰ ਦੇ ਅੰਦਰ, ਅੰਤ ਨੂੰ ਸਾਰੇ ਮਨੁੱਖ ਹੀ ਨੇ ਨਾ, ਹੈ ਤਾਂ ਸਾਰੇ ਮਨੁੱਖ ਹੀ ਹੈ, ਚਾਹੇ ਉਹ ਕੈਸਾ ਵੀ ਹੋਵੇ, ਰਾਜਾ ਮਹਾਰਾਜਾ ਚੱਕਰਵਰਤੀ ਪਾਤਸ਼ਾਹ ਹੋਵੇ, ਜਿੰਨਾ ਵੱਡਾ ਮਰਜ਼ੀ ਹੋਵੇ, ਅੰਤ ਨੂੰ ਤਾਂ ਮਨੁੱਖ ਹੀ ਹੈ ਨਾ, ਕਿੰਨਾ ਹੀ ਕੋਈ ਤਕੜਾ ਹੋਵੇ। ਇਸ ਕਰਕੇ ਯੋਧੇ ਤਾਂ ਸਾਡੇ ਸਤਿਗੁਰੂ ਮਹਾਰਾਜ ਜੀ ਵੀ ਹੋਏ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਹਾਬਲੀ ਯੋਧੇ ਨੇ, ਭਾਈ ਬਿਧੀ ਚੰਦ ਵਰਗੇ ਯੋਧੇ ਹੋਏ ਨੇ, ਪਰ ਉਹ ਸਫਲੇ ਨੇ। ਤੁਰਕਾਂ ਵਿੱਚ ਵੀ ਬੜੇ ਯੋਧੇ ਹੋਏ ਨੇ, ਪਰ ਉਹ ਸਫਲੇ ਨਾ ਹੋਏ, ਕਿਉਂਕਿ ਉਹਨਾਂ ਨੇ ਜ਼ੁਲਮ ਕੀਤੇ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਯੋਧਾ ਬਣਨਾ ਵੱਡੀ ਗੱਲ ਨਹੀਂ। ਜਿਵੇਂ ਰਾਜਾ ਪਾਰਸਨਾਥ ਹੋਇਆ, ਰਾਜਾ ਪਾਰਸਨਾਥ ਨੇ ਸਾਰੀ ਦੁਨੀਆ ਹੀ ਜਿੱਤ ਲਈ ਸੀ, ਸਾਰੀ ਦੁਨੀਆ ਦੇ ਰਾਜੇ ਜਿੱਤ ਕੇ ਆਪਣੀ ਮਾਂ ਦੇ ਚਰਨੀ ਹੱਥ ਲਾ ਕੇ ਜਾ ਕੇ ਕਹਿਣ ਲੱਗਿਆ, ਮਾਂ ਮੈਂ ਸਾਰੀ ਦੁਨੀਆ ਜਿੱਤ ਲਈ, ਦੁਨੀਆ ਦੇ ਰਾਜੇ ਜਿੱਤ ਲਏ। ਉਹਦੀ ਮਾਂ ਨੇ ਇੱਕੋ ਗੱਲ ਕਹੀ, ਪੁੱਤਰ ਹਲੇ ਇੱਕ ਰਾਜਾ ਜਿੱਤਿਆ ਨਹੀਂ ਹੈ ਤੂੰ, ਉਹ ਜਿੱਤਣ ਵਾਲਾ ਰਹਿੰਦਾ ਇੱਕ ਰਾਜਾ। ਸੋ ਕਹਿਣ ਲੱਗੇ ਉਹ ਕਿਹੜਾ ਮਾਤਾ? ਕਹਿੰਦੇ ਤੂੰ ਆਪਣਾ ਮਨ ਜਿੱਤ ਲਿਆ? ਕਹਿੰਦੇ ਨਹੀਂ ਮਾਤਾ, ਮਨ ਤਾਂ ਨਹੀਂ ਜਿੱਤਿਆ ਮੈਂ। ਕਹਿੰਦੀ ਫਿਰ ਸਾਰੇ ਰਾਜੇ ਕੀ ਜਿੱਤੇ ਤੂੰ, ਜੇ ਤੂੰ ਆਪਣਾ ਮਨ ਹੀ ਨਹੀਂ ਜਿੱਤਿਆ?
ਸੋ ਫੇਰ ਪਹਾੜੀ ਦੇ ਉੱਤੇ ਜਾ ਕੇ ਬਹਿ ਕੇ ਤਪ ਕਰਨ ਲੱਗਿਆ। ਕਈ ਸਾਲ ਲੰਘੇ, ਰਾਜੇ ਤੋਂ ਮਨ ਨਾ ਜਿੱਤਿਆ ਗਿਆ। ਦੇਖੋ, ਜਿਹਨੇ ਸਾਰੀ ਦੁਨੀਆ ਦੇ ਰਾਜੇ ਜਿੱਤ ਲਏ, ਉਹ ਤੋਂ ਆਪਣਾ ਮਨ ਨਹੀਂ ਜਿੱਤਿਆ ਗਿਆ। ਜਦੋਂ ਨਾ ਜਿੱਤਿਆ ਗਿਆ, ਅਣਖ ਵਾਲਾ ਬੜਾ ਸੀ ਉਹ, ਉਹਨੇ ਲੱਕੜਾਂ ਚਿਣ ਕੇ ਚਿਖਾ ਬਣਾ ਕੇ ਉੱਤੇ ਬਹਿ ਕੇ ਅੱਗ ਲਾ ਕੇ ਆਪੇ ਸੜ ਕੇ ਮਰ ਗਿਆ, ਮਨ ਨਹੀਂ ਜਿੱਤਿਆ ਗਿਆ। ਤਾਂ ਮਹਾਰਾਜ ਕਹਿੰਦੇ ਨੇ ਦੇਖੋ, ਵੱਡਾ ਬਣ ਜਾਣਾ ਦੁਨੀਆ ਅੰਦਰ ਕੋਈ ਵੱਡੀ ਗੱਲ ਨਹੀਂ। ਕਿਸੇ ਬੰਦੇ ਨੂੰ ਕੋਈ ਬੜਾ ਵੱਡਾ ਆਦਮੀ ਹੈ, ਕੀ ਇਹਦੇ ਕੋਲ ਪੈਸਾ ਬਹੁਤ ਹੈ, ਵੱਡਾ ਆਦਮੀ ਹੈ। ਇਹ ਵੱਡਾ ਕਿਵੇਂ? ਇਹਦੇ ਕੋਲ ਬੜਾ ਵੱਡਾ ਅਹੁਦਾ ਹੈ। ਫਲਾਨਾ ਬੰਦਾ ਕਿਵੇਂ ਵੱਡਾ? ਬੜਾ ਵੱਡਾ ਭਲਵਾਨ ਹੈ, ਇਹ ਬੜਾ ਵੱਡਾ ਖਿਡਾਰੀ ਹੈ, ਇਹ ਬੜਾ ਵੱਡਾ ਚੈਂਪੀਅਨ ਹੈ। ਠੀਕ ਹੈ, ਸਾਰਿਆਂ ਨੂੰ ਆਪਾਂ ਵੱਡਾ ਅੱਖਰ ਲਾਉਨੇ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸਾਰੀ ਦੁਨੀਆ ਵਿੱਚ ਵੱਡਾ ਕੌਣ ਹੈ? ਰੱਬ ਦਾ ਭਗਤ। ਸਾਰੀ ਦੁਨੀਆ ਵਿੱਚ ਕੋ ਨਾ ਵੱਡਾ ਮਾਇਆ ਵਡਿਆਈ, ਸੋਈ ਵੱਡਾ ਜਿਨ ਰਾਮ ਲਿਵ ਲਾਈ। ਵੀਰ ਅਪਾਰ ਬੜੇ ਬਰਿਆਰ, ਅਪਾਰ ਪਾਰਾਵਾਰ ਤੋਂ ਰਹਿਤ ਵੀਰ ਯੋਧਾ ਹੋ ਜਾਵੇ ਕੋਈ, ਬਹੁਤ ਸਾਰੇ ਵੀਰ ਯੋਧੇ ਹੋਣ। ਵੱਡੇ ਬਰਿਆਰ ਉਹਨੂੰ ਕਹਿੰਦੇ ਨੇ ਬੜੇ ਤਕੜੇ ਬਲ ਵਾਲੇ ਯੋਧੇ। ਅਬ ਚਾਰ ਹੈ ਸਾਰ ਕੀ ਧਾਰ ਪਛਈਆ, ਅਬ ਚਾਰ ਹੈ ਬਿਨਾਂ ਵਿਚਾਰ ਤੋਂ ਹੀ ਸਾਰ ਲੋਹੇ ਦੀ ਧਾਰ ਨੂੰ ਆਪਣੇ ਮੂੰਹ ਦੇ ਉੱਤੇ ਖਾਣ, ਪਛਈਆ। ਇਹ ਸਾਰੇ ਪਾਠ ਇਹ ਚ ਆਣੇ, ਪਛਈਆ, ਮਲਈਆ, ਲਵਈਆ ਤੇ ਦਿਵਈਆ। ਸੋ ਇਹ ਸਾਰੇ ਜਾਣੇ ਜਿਹੜੇ ਨੇ ਆਪਣੇ ਮੂੰਹ ਦੇ ਉੱਤੇ ਲੋਹੇ ਦੀ ਧਾਰ ਨੂੰ ਸਹਾਰ ਲੈਣ। ਪਛਈਆ ਮਤਲਬ ਹੁੰਦਾ ਖਾਣਾ ਭਖਣਾ। ਸਾਰ ਕੀ ਧਾਰ, ਸਾਰ ਤੱਤ ਲੋਹੇ ਦੀ, ਤਲਵਾਰ ਦੀ, ਬਰਛੇ ਦੀ ਸਿੱਧੀ ਮੂੰਹ ਦੇ ਉੱਤੇ ਚੋਟ ਖਾ ਲੈਣ ਬਿਨਾਂ ਵਿਚਾਰਿਆਂ ਹੀ। ਇਹੋ ਜਿਹੇ ਯੋਧੇ ਮਹਾਬਲੀ ਜਿਹੜੇ ਤਲਵਾਰਾਂ ਤੋਂ ਬਰਛਿਆਂ ਤੋਂ ਡਰਦੇ ਨਹੀਂ ਹਨ। ਤੋਰਤ ਦੇਸ, ਸਾਰੇ ਦੇਸ਼ਾਂ ਨੂੰ ਆਪਣੇ ਅੱਗੇ ਅੱਗੇ ਤੋਰ ਲੈਣ, ਤੋੜ ਵੀ ਦੇਣ ਤੇ ਤੋਰ ਵੀ ਲੈਣ, ਅੱਗੇ ਅੱਗੇ ਦੁਨੀਆ ਨੂੰ ਲਾ ਲੈਣ। ਕਿਹੜਾ ਮੇਰੇ ਸਾਹਮਣੇ ਬੋਲੂਗਾ? ਕੋਈ ਨਾ ਉਹਦੇ ਮੂਹਰੇ ਬੋਲੇ, ਸਾਰੇ ਡਰ ਜਾਣ ਜਿਹਦੇ ਤੋਂ। ਮਲਿੰਦ ਮਵਾਸਨ, ਆਕੀਆਂ ਨੂੰ ਮਲਿੰਦ ਮਲ ਮਲ ਕੇ ਸੁੱਟ ਦੇਵੇ ਜਿਹੜਾ, ਉਹਦੇ ਮੂਹਰੇ ਕੋਈ ਨਾ ਬੋਲੇ। ਨਰੰਗੇ ਮੂਹਰੇ ਕੋਈ ਨਹੀਂ ਸੀ ਬੋਲਦਾ, ਦੁਰਯੋਧਨ ਮੂਹਰੇ, ਹਰਨਾਕਸ਼ ਮੂਹਰੇ, ਇਹਨਾਂ ਮੂਹਰੇ ਕੋਈ ਬੋਲਦਾ ਸੀ? ਮਾਤੇ ਗਜਾਨ ਕੇ ਮਾਲ ਮਲਈਆ, ਮਾਤੇ ਮਸਤ ਹੋਏ ਹੋਏ ਗਜਾਨ ਜਿਹੜੇ ਹਾਥੀ ਨੇ, ਉਹਨਾਂ ਦੇ ਮਾਣ ਨੂੰ ਵੀ ਮਲ ਮਲ ਕੇ ਸੁੱਟ ਦੇਣ, ਉਹ ਉਹਨਾਂ ਦੇ ਹੰਕਾਰ ਨੂੰ ਵੀ ਦੂਰ ਕਰ ਦੇਣ। ਗਾੜੇ ਗੜਾਨ ਕੇ ਤੋੜਨ ਹਾਰ, ਗਾੜੇ ਗੜਾਨ ਉਹਨੇ ਪੱਕੇ ਤਕੜੇ ਕਿਲੇ, ਤਕੜੇ ਤਕੜੇ ਕਿਲੇ ਹੋਣ ਤੇ ਉਹਨਾਂ ਨੂੰ ਵੀ ਤੋੜ ਦੇਣ ਕਿਲਿਆਂ ਨੂੰ। ਐਡੇ ਤਕੜੇ ਯੋਧੇ ਹੋਣ, ਇੰਨੇ ਇੰਨੇ ਤਕੜੇ ਯੋਧੇ ਕਿ ਕਿਲਿਆਂ ਨੂੰ ਉਡਾ ਦੇਣ। ਸੋ ਬਾਤਨ ਹੀ ਚੱਕ ਚਾਰ ਲਵਈਆ, ਸੋ ਬਾਤਨ ਗੱਲਾਂ ਦੇ ਨਾਲ ਹੀ ਚਾਰੇ ਚੱਕਾਂ ਨੂੰ ਜਿੱਤ ਲੈਣ।
ਦਬਕਾ ਮਾਰ ਕੇ ਭਜਾ ਦੇਣ ਸਭ ਨੂੰ, ਭੱਜ ਇੱਥੋਂ। ਉਹ ਤੋਂ ਡਰਦੇ ਹੀ ਲੋਕ ਛੱਡ ਕੇ ਸ਼ਹਿਰ ਦੌੜ ਜਾਣ, ਪੂਰੀਆਂ ਸਟੇਟਾਂ ਖਾਲੀ ਹੋ ਜਾਣ, ਜਿੱਧਰ ਨੂੰ ਉਹ ਜਾਵੇ ਦੁਨੀਆ ਖਾਲੀ ਕਰ ਜਾਵੇ ਸਾਰੀਆਂ ਥਾਵਾਂ, ਵੀ ਫਲਾਨਾ ਆ ਗਿਆ, ਡਰੋ ਡਰੋ, ਫਲਾਨਾ ਆ ਗਿਆ। ਉਹਦੀਆਂ ਗੱਲਾਂ ਦੇ ਦਬਕੇ ਤੋਂ ਹੀ ਦੁਨੀਆ ਦੌੜ ਜਾਵੇ। ਇੰਨਾ ਵੱਡਾ ਰਾਜਾ ਰਤਨ ਰਾਏ ਜੀ ਹੋਵੇ ਕੋਈ ਬੰਦਾ, ਸਾਹਿਬ ਸ੍ਰੀ ਸਭ ਕੋ ਸਿਰ ਨਾਇਕ। ਪਰ ਇੱਕ ਗੱਲ ਯਾਦ ਰੱਖੋ ਕਿ ਸਾਹਿਬ ਸਾਰਿਆਂ ਦੇ ਸਿਰ ਦਾ ਮਾਲਕ ਸ਼੍ਰੀ ਭਗਵਾਨ ਪਰਮੇਸ਼ਰ ਹੀ ਹੈ। ਸਿਰਾਂ ਦਾ ਨਾਇਕ ਮਾਲਕ ਉਹ ਆਪ ਹੀ ਹੈ। ਇਹ ਜਿੰਨਿਆਂ ਦੀ ਆਪਾਂ ਗਿਣਤੀ ਕੀਤੀ, ਇੰਨੇ ਨੇ ਵੱਡੇ ਤਕੜੇ ਨੇ, ਇਹ ਤਾਂ ਵਿਚਾਰੇ ਸਾਰੇ ਉਹਦੇ ਮੰਗਤੇ ਨੇ। ਜਾਚਕ ਅਨੇਕ ਸੋ ਏਕ ਦਿਵਈਆ, ਇਹ ਸਾਰੇ ਜਾਚਕ ਨੇ ਉਹਦੇ, ਚਾਹੇ ਉਹ ਵੀਰ ਨੇ ਚਾਹੇ ਯੋਧੇ ਨੇ, ਕੋਈ ਵੀ ਨੇ। ਮੰਗਿਆ ਤਾਂ ਉਹਨਾਂ ਨੇ ਰੱਬ ਤੋਂ ਹੀ ਆ। ਹਰੇਕ ਨੇ ਭਗਤੀ ਕੀਤੀ, ਤਪੱਸਿਆ ਕੀਤੀ।